ਜਲਾਲਾਬਾਦ ਆੜਤੀਆ ਐਸੋਸੀਏਸ਼ਨ ਨੂੰ ਮਿਲਿਆ ਨਵਾਂ ਪ੍ਰਧਾਨ। ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੀ ਰਹੇ ਮੌਜੂਦ। ਆੜ੍ਹਤੀ ਐਸੋਸੀਏਸ਼ਨ ਦੇ ਦੁਆਰਾ ਜਲਾਲਾਬਾਦ ਦੇ ਐਵਰਗ੍ਰੀਨ ਰੈਸਟੋਰੈਂਟ ਤੇ ਕੀਤੀ ਗਈ ਮੀਟਿੰਗ। ਸਰਬਸੰਮਤੀ ਦੇ ਨਾਲ ਚੁਣਿਆ ਗਿਆ ਆੜ੍ਹਤੀ ਐਸੋਸੀਏਸ਼ਨ ਦਾ ਨਵਾਂ ਪ੍ਰਧਾਨ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਵਾਰ ਤੋਂ ਫਿਰ ਤੁਹਾਡਾ ਚੈਨਲ Thinking of Punjab ਤੇ। ਤਸਵੀਰਾਂ ਅਸੀਂ ਤੁਹਾਡੇ ਨਾਲ ਜਲਾਲਾਬਾਦ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਆੜ੍ਹਤੀ ਐਸੋਸੀਏਸ਼ਨ ਦੇ ਵੱਲੋਂ ਨਵੇਂ ਪ੍ਰਧਾਨ ਦੀ ਚੋਣ ਕੀਤੀ ਗਈ ਹੈ। ਦੱਸ ਦਈਏ ਕਿ ਅੱਜ ਐਵਰਗ੍ਰੀਨ ਰੈਸਟੋਰੈਂਟ ਤੇ ਸਾਰੇ ਆੜ੍ਹਤੀਆਂ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ ਤੇ ਇਸ ਮੀਟਿੰਗ ਦੇ ਵਿੱਚ ਨਵੇਂ ਪ੍ਰਧਾਨ ਦੀ ਚੋਣ ਕੀਤੀ ਗਈ ਅਤੇ ਇਸ ਮੌਕੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੀ ਮੌਜੂਦ ਰਹੇ। ਦੱਸ ਦਈਏ ਕਿ ਅੱਜ ਇਸ ਮੀਟਿੰਗ ਦੇ ਵਿੱਚ ਜੱਜ ਦਰਗਨ, ਜਿਨ੍ਹਾਂ ਨੂੰ ਬਤੌਰ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਮਿਲੀ ਹੈ ਅਤੇ ਉਹਨਾਂ ਨੇ ਆਪਣੇ ਇਸ ਟੈਨਿਓਰ ਦੇ ਵਿੱਚ ਬੜੀ ਹੀ ਜ਼ਿੰਮੇਵਾਰੀ ਦੇ ਨਾਲ ਇਸ ਅਹੁਦੇ ਨੂੰ ਨਿਭਾਉਣ ਦੀ ਗੱਲ ਕਹੀ ਹੈ। ਨਾਲ ਹੀ ਉਹਨਾਂ ਨੇ ਗੱਲ ਕਰਦਿਆਂ ਕਿਹਾ ਕਿ ਜਿਸ ਦਿਨ ਕੋਈ ਨਵਾਂ ਅਹੁਦਾ ਜਾਂ ਨਵੀਂ ਕੋਈ ਜ਼ਿੰਮੇਵਾਰੀ ਮਿਲਦੀ ਹੈ ਤਾਂ ਉਸ ਦਿਨ ਤੋਂ ਹੀ ਉਸ ਦੀ ਮਿਆਦ ਵੀ ਉਸੇ ਦਿਨ ਤੋਂ ਹੀ ਤੈਅ ਹੋ ਜਾਂਦੀ ਹੈ। ਤਾਂ ਉਹਨਾਂ ਕਿਹਾ ਕਿ ਜਿੰਨੀ ਦੇਰ ਵੀ ਇਹ ਜ਼ਿੰਮੇਵਾਰੀ ਉਹਨਾਂ ਦੇ ਕੋਲ ਰਹੇਗੀ, ਉਹ ਬੜੀ ਹੀ ਜ਼ਿੰਮੇਵਾਰੀ ਦੇ ਨਾਲ ਸੇਵਾ ਨਿਭਾਉਣਗੇ ਅਤੇ ਨਾਲ ਹੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਾਰੀ ਟੀਮ ਆੜ੍ਹਤੀ ਐਸੋਸੀਏਸ਼ਨ ਦੇ ਦੁਆਰਾ ਬੈਠ ਕੇ ਸਾਂਝੇ ਤੌਰ ਤੇ ਹੀ ਉਸ ਦਾ ਹੱਲ ਕੱਢਿਆ ਜਾਵੇਗਾ। ਵਿਧਾਇਕ ਜਗਦੀਪ ਕੰਬੋਜ ਗੋਲਡੀ ਵੀ ਇਸ ਮੌਕੇ ਮੌਜੂਦ ਰਹੇ। ਉਹਨਾਂ ਨੇ ਕੀ ਕੁਝ ਕਿਹਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਇਹ ਦੱਸ ਦਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਆੜ੍ਹਤੀਆਂ ਨੂੰ ਆ ਰਹੀ ਪ੍ਰੋਬਲਮ ਉਹ ਵੀ ਬੜੀ ਜਲਦੀ ਹੀ ਹੱਲ ਹੋਣ ਜਾ ਰਹੀ ਹੈ। ਇਹ ਕਹਿਣਾ ਹੈ ਵਿਧਾਇਕ ਜਗਦੀਪ ਕੰਬੋਜ ਗੋਲਡੀ ਦਾ। ਬਾਕੀ ਤੁਸੀਂ ਵੀ ਸੁਣੋ ਹੋਰ ਕੀ ਕੁਝ ਕਿਹਾ ਉੱਥੇ ਪਹੁੰਚੇ ਹੋਏ ਪਤਵੰਤੇ ਸੱਜਣਾ ਦਾ ਅਤੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ।
ਇਹਨਾਂ ਦੀ ਟੀਮ ਨੂੰ ਔਰ ਆਸ ਇਹੀ ਕਰਾਂਗੇ ਵੀ ਆਪਦੇ ਟ੍ਰੇਡ ਲਈ ਹੋਰ ਚੰਗਾ ਕੰਮ ਕਰਨ ਔਰ ਰਲ ਮਿਲ ਕੇ ਜੋ ਸਾਡੀਆਂ ਡਿਮਾਂਡ ਹੈ ਜਲਾਲਾਬਾਦ ਦੀ, ਉਹ ਮੈਨੂੰ ਦੱਸ ਦੇਣ, ਮੇਰਾ ਫਰਜ਼ ਮੈਂ ਪੂਰੀਆਂ ਕਰਕੇ ਦੇਊਂਗਾ। ਮੈਂ ਇੱਕ ਵਾਰੀ ਫੇਰ ਸਾਰੀ ਟੀਮ ਨੂੰ, ਮੇਰੇ ਵੱਡੇ ਭਰਾ ਜੱਜਵੀਰ ਜੀ ਨੂੰ, ਸਾਡੇ ਸਾਬਕਾ ਪ੍ਰਧਾਨ, ਸਾਡੇ ਸਰਪ੍ਰਸਤ ਕਪਤਾਨ ਵੀਰ ਮੈਨੀ ਸਾਹਿਬ, ਉਹਨਾਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਪੱਪਰ ਅੰਕਲ ਖੜੇ ਹੈ ਔਰ ਸਾਡੇ ਵਾਈਸ ਪ੍ਰਧਾਨ ਜਿਹੜੇ ਤਿੰਨੋਂ, ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹ ਫਰਜ਼ ਬਣਦਾ ਟਾਈਮ ਟੂ ਟਾਈਮ ਚੀਜ਼ਾਂ ਚੇਂਜ ਹੁੰਦੀਆਂ ਰਹਿਣ ਔਰ ਰਲ ਮਿਲ ਕੇ ਇੱਕ ਦੂਜੇ ਦਾ ਸਹਿਯੋਗ ਦਿੰਦੇ ਰਹਿਣ। ਜੋ ਪਹਿਲਾਂ ਨਹੀਂ ਹੈ, ਹੁਣ ਨਵਾਂ ਕਰਾਂਗੇ, ਅਗਲੀ ਵਾਰੀ ਹੋਰ ਨਵਾਂ ਹੋਊਗਾ, ਇਸੇ ਤਰ੍ਹਾਂ ਹੀ ਟ੍ਰੇਡ ਚੱਲਦੀ ਹੋਊਗੀ। ਸੋ ਇੱਕ ਵਾਰ ਫਿਰ
ਕਣਕ ਦੇ ਫਸਲ ਬਿਲਕੁਲ ਜੋਬਨ ਤੇ ਹੈ, ਮੰਡੀਆਂ ਦੇ ਵਿੱਚ ਆ ਚੁੱਕੀ ਹੈ। ਜਲਾਲਾਬਾਦ ਕਦੋਂ ਖਰੀਦ ਸ਼ੁਰੂ ਕੀਤੀ?
ਪਰਸੋਂ ਖਰੀਦ ਸਟਾਰਟ ਕਰਾਂਗੇ, ਪਰ ਕੱਲ੍ਹ ਵਿਸਾਖੀ ਹੈ, ਸਾਰੇ ਲੋਕ ਬਿਜ਼ੀ ਨੇ, ਕਣਕਾਂ ਵੱਢ ਕੇ ਲੈਣਗੇ, ਪਰਸੋਂ ਕਰਾਂਗੇ।
ਬਹੁਤ ਬਹੁਤ ਮੈਨੂੰ ਜਿਹੜੇ ਵੀਰਾਂ, ਆੜ੍ਹਤੀ ਵੀਰਾਂ ਨੇ ਤੇ ਐਮਐਲਏ ਸਾਹਿਬ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਹੈ, ਮੈਂ ਆਪਦੀ ਇਮਾਨਦਾਰੀ ਨਾਲ, ਤਨਦੇਹੀ ਨਾਲ, ਸਾਰੀ ਟੀਮ ਨੂੰ ਨਾਲ ਲੈ ਕੇ ਇਮਾਨਦਾਰੀ ਨਾਲ ਜ਼ਿੰਮੇਵਾਰੀ ਪੂਰੀ ਕਰਾਂਗਾ ਔਰ ਆੜ੍ਹਤੀਆਂ ਦੀਆਂ ਜੋ ਵੀ ਔਂਕੜਾਂ ਨੇ ਐਮਐਲਏ ਸਾਹਿਬ ਕੋਲ ਰੱਖ ਕੇ ਪੂਰੀਆਂ ਕਰਾਂਗੇ। ਸਭ ਤੋਂ ਵੱਡੀ ਮੰਗ ਹੈ ਸਾਡੀ ਮੰਡੀ ਦੀ। ਮੈਂ ਆਸ ਕਰਦਾ ਕਿ ਐਮਐਲਏ ਆਉਣ ਵਾਲੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਸਾਨੂੰ ਮੰਡੀ ਲੈ ਕੇ ਦੇਣਗੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਨ੍ਹਾਂ ਨੇ ਮੇਰੇ ਤੇ ਇੰਨਾ ਵੱਡਾ ਵਿਸ਼ਵਾਸ ਪ੍ਰਗਟ ਕੀਤਾ ਜੀ।
ਐਮਐਲਏ ਸਾਹਿਬ ਨੇ ਬੜਾ ਹੀ ਵਿਸ਼ਵਾਸ ਜਿਹੜਾ ਸਾਡੇ ਤੇ ਕਰਕੇ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਆੜ੍ਹਤੀ ਐਸੋਸੀਏਸ਼ਨ ਦੀ, ਔਰ ਸਾਨੂੰ ਵਿਸ਼ਵਾਸ ਵੀ ਹੈ ਔਰ ਯਕੀਨ ਵੀ ਹੈ। ਨਵੇਂ ਪ੍ਰਧਾਨ ਸਾਹਿਬ ਤੇ ਪੁਰਾਣੇ ਪ੍ਰਧਾਨ ਸਾਹਿਬ ਇਸ ਟੀਮ ਦੇ ਵਿੱਚ ਦੋਨੋਂ ਹੀ ਇਕੱਠੇ ਨੇ। ਜਿਹੜੇ ਸਾਡੇ ਪੁਰਾਣੇ ਪ੍ਰਧਾਨ ਸਾਹਿਬ ਕਪਤਾਨ ਛਾਬੜਾ ਜੀ, ਉਹਨਾਂ ਨੂੰ ਸਰਪ੍ਰਸਤ ਦਾ ਅਹੁਦਾ ਦਿੱਤਾ ਔਰ ਮੈਂ ਐਜ਼ ਏ ਜਨਰਲ ਸਕੱਤਰ ਇਸ ਟੀਮ ਦੇ ਵਿੱਚ ਕੰਮ ਕਰ ਰਿਹਾ। ਅਸੀਂ ਪੂਰੇ ਵਿਸ਼ਵਾਸ ਔਰ ਲਗਨ ਔਰ ਜੋਸ਼ ਦੇ ਨਾਲ ਜਿਹੜਾ ਇਸ ਸਾਲ ਸਾਨੂੰ ਟੀਮ ਦੀ ਜ਼ਿੰਮੇਵਾਰੀ ਮਿਲੀ ਹੈ, ਅਸੀਂ ਬਹੁਤ ਹੀ ਵਧੀਆ ਕੰਮ ਕਰਕੇ ਆੜ੍ਹਤੀ ਐਸੋਸੀਏਸ਼ਨ ਨੂੰ ਵਿਖਾਵਾਂਗੇ ਔਰ ਆਉਣ ਵਾਲੇ ਸਮੇਂ 'ਚ ਇਸ ਟੀਮ ਦਾ ਨਾਮ ਹਮੇਸ਼ਾ ਯਾਦ ਰਹੇਗਾ।
ਕਾਰਜਕਾਲ ਤੁਹਾਡਾ ਅੱਜ ਜਿਹੜਾ ਪੂਰਾ ਹੋਇਆ, ਕਿਸ ਤਰ੍ਹਾਂ ਦਾ ਰਿਹਾ?
ਸਾਡੇ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਦੇ ਰੂਲ ਮੁਤਾਬਕ ਸਾਡਾ ਯਾਰ 2 ਸਾਲ ਹੀ ਹੁੰਦਾ ਹੈ, 2 ਸਾਲ ਹੀ ਹੁੰਦਾ। ਐਮਐਲਏ ਸਾਹਿਬ ਨੇ ਵੀ ਕਿਹਾ ਸੀ ਸਾਰਿਆਂ ਨੂੰ ਓਬਲਾਈਜ ਕਰਨਾ ਹੈ। ਮੇਰਾ ਛੋਟਾ ਭਰਾ ਹੈ, ਜੋ ਪਹਿਲਾਂ ਮੈਂ ਸਾਰੇ ਆੜ੍ਹਤੀਏ ਨੇ ਸਾਥ ਦਿੱਤਾ, ਮੇਰੀ ਕਮੇਟੀ ਨੇ ਸਾਥ ਦਿੱਤਾ, ਤੁਸੀਂ ਸਾਥ ਦਿੱਤਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਅੱਗੇ ਜਿਹੜੀ ਨਵੀਂ ਕਮੇਟੀ ਬਣੀ ਹੈ, ਮੈਂ ਉਹਨਾਂ ਦਾ ਪੂਰਾ ਸਾਥ ਦਿਆਂਗਾ। ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਨਵੀਂ ਕਮੇਟੀ ਨੂੰ, ਐਮਐਲਏ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਵੀ ਸਾਡਾ ਅੱਗੇ ਵਾਂਗੂ ਸਾਥ ਦਿਆ ਜੇ। ਜੀ ਆਇਆਂ ਨੂੰ।